ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਪਲੇਨ ਫੈਬਰਿਕ ਲੈ ਕੇ ਆਏ ਹਾਂ। ਭੈਣਾਂ ਦੀ ਕਾਫੀ ਡਿਮਾਂਡ ਸੀ ਵੀ ਸਾਨੂੰ ਸਿਲਕ ਪਸ਼ਮੀਨੇ ਦੇ ਕਲਰ ਨੇ ਜੋ ਵੀ ਤੁਹਾਡੇ ਕੋਲ ਅਵੇਲੇਬਲ ਨੇ, ਤੁਸੀਂ ਸਾਨੂੰ ਉਹ ਵੀਡੀਓ ਕਾਲ ਤੇ ਦਿਖਾਓ ਜਾਂ ਸਾਨੂੰ ਪਿਕ ਪਾਓ। ਦੇਖੋ ਜੀ, ਇੰਨਾ ਟਾਈਮ ਹੈ ਹੀ ਨਹੀਂ ਹੁਣ ਹਨਾ ਵੀ ਅਸੀਂ ਵੀਡੀਓ ਕਾਲ ਤੇ ਤੁਹਾਨੂੰ ਕੱਲਾ ਕੱਲਾ ਸੂਟ ਦਿਖਾਈਏ। ਆਪਣੇ ਕੋਲ ਜੋ ਵੀ ਕਲਰ ਹੈਗੇ ਨੇ ਜੀ ਸਿਲਕ ਪਸ਼ਮੀਨੇ ਦੇ ਤੇ ਖਾਦੀ ਸਿਲਕ ਦੇ ਜਾਂ ਜ਼ਫੀਰਾ ਸਿਲਕ ਦੇ, ਇੱਕ ਦੋ ਕਲਰ ਆਏ ਨੇ ਨਵੇਂ, ਜੇ ਤੁਸੀਂ ਉਹਨਾਂ ਤੇ ਵਰਕ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਇਸ ਤੋਂ ਬਾਅਦ ਕੱਲ੍ਹ ਵਾਲੀ ਵੀਡੀਓ 'ਚ ਆਪਾਂ ਪਾਵਾਂਗੇ ਜੀ ਬਰਬਰੀ ਪਸ਼ਮੀਨਾ ਆਇਆ ਜਿਹੜਾ ਉਹ ਵਾਲਾ ਤੇ ਟੀਸਟਾ ਦੀ ਕਟਰਾਈ ਦਾ। ਇੰਨੇ ਇਕੱਠੇ ਸੂਟ ਫਿਰ ਵੀਡੀਓ ਬਾਹਲੀ ਲੰਬੀ ਹੋ ਜਾਂਦੀ ਹੈ। ਅੱਜ ਵਾਲੇ ਆਪਾਂ ਜੋ ਵੀ ਦੋ ਤਿੰਨ ਫੈਬਰਿਕ ਅੱਜ ਵਾਲੀ ਵੀਡੀਓ ਦੇ ਵਿੱਚ ਦਿਖਾਵਾਂਗੇ, ਕਿਉਂ ਹੁਣ ਥੋੜ੍ਹਾ ਜਿਹਾ ਜ਼ਿਆਦਾ ਵਰਕ ਦਾ ਵੀ ਸੀਜ਼ਨ ਹੈ ਚੱਲ ਰਿਹਾ, ਹਰੇਕ ਭੈਣ ਨੇ ਵਰਕ ਵਾਲਾ ਸੂਟ ਰੈਡੀ ਕਰਵਾਉਣਾ ਚਾਹੁੰਦੀਆਂ ਨੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ ਤੇ ਇਸ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਹੁਣ ਤੁਸੀਂ ਖਿੱਚ ਕੇ ਰੱਖੋ ਕੰਮ ਜੀ, ਸੂਟਾਂ ਦੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ। ਆਪਾਂ ਨਾਰਮਲ ਰੇਂਜ ਦੇ ਵਿੱਚ ਤੁਹਾਨੂੰ ਵਧੀਆ ਵਧੀਆ ਸੋਹਣੇ ਸੋਹਣੇ ਸੂਟ ਰੈਡੀ ਕਰਕੇ ਦੇਵਾਂਗੇ। ਦੇਖੋ ਜੀ, ਕਾਫੀ ਭੈਣਾਂ ਨੂੰ ਤਾਂ ਪਤਾ ਹੀ ਹੈ ਆਪਣੇ ਰੇਟ ਦਾ ਹਨਾ ਵੀ ਕਿੰਨਾ ਕੁ ਆਪਣਾ ਰੇਟ ਹੋਊਗਾ ਜੀ, ਕੰਮ ਦੇ ਹਿਸਾਬ ਨਾਲ ਰੇਟ ਹੋਊਗਾ। ਬਹੁਤ ਜ਼ਿਆਦਾ ਲੈਸ ਪ੍ਰਾਈਸ ਤੇ ਆਪਾਂ ਜਿਹੜਾ ਸੂਟ ਆ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਤੁਸੀਂ ਇੱਕ ਵਾਰ ਨਾ ਜਿੰਨਾ ਦਾ ਤੁਸੀਂ ਸਾਨੂੰ ਸਕਰੀਨਸ਼ਾਟ ਭੇਜਦੇ ਹੁੰਦੇ ਹੋ, ਜੇ ਤੁਸੀਂ ਆਪਦੇ ਮਨ ਦੀ ਸੰਤੁਸ਼ਟੀ ਕਰਨੀ ਹੈ ਵੀ ਇਹਨਾਂ ਦਾ ਵਰਕ ਪ੍ਰਾਈਜ਼ ਕਿੰਨਾ ਕੁ ਹੈ ਜਾਂ ਵੀ ਪੂਰੇ ਸੂਟ ਦਾ ਕਿੰਨਾ ਪ੍ਰਾਈਜ਼ ਹੈ, ਉਹਨਾਂ ਤੋਂ ਤੁਸੀਂ ਪ੍ਰਾਈਜ਼ ਪੁੱਛ ਕੇ ਉਸ ਤੋਂ ਬਾਅਦ ਸਾਡੇ ਕੋਲੋਂ ਪੁੱਛ ਸਕਦੇ ਹੋ ਹਨਾ। ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਕਿੱਦਾਂ ਹਨਾ ਵੀ ਰੇਟ ਦਾ ਫਰਕ ਹੈ ਜਾਂ ਕੋਈ ਕੀ ਕਾਰਨ ਹੈ। ਚਲੋ ਜੀ, ਜੇ ਤੁਸੀਂ ਦੇਖਦੇ ਹੋ ਫੇਸਬੁੱਕ ਤੋਂ ਤਾਂ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਆਪਣੀ ਵੀਡੀਓ ਲੰਬੀ ਹੋ ਜੂਗੀ, ਕਾਫੀ ਸੂਟ ਨੇ, ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਆਪਾਂ ਔਰਗੈਂਜਾ ਲਾਈਨਿੰਗ ਦੇ ਤੁਹਾਨੂੰ ਕਲਰ ਦਿਖਾ ਦਈਏ, ਜਿਹੜਾ ਆਪਾਂ ਇਹ ਡਿਜ਼ਾਈਨ ਬਣਾ ਰਹੇ ਹਾਂ ਸੂਟਾਂ ਤੇ। ਕਾਫੀ ਹਜੇ ਸਾਡੇ 5-6 ਸੂਟ ਹੋਰ ਬਣਨੇ ਗਏ ਹੋਏ ਨੇ। ਲਓ ਜੀ, ਇਹਦੇ ਵਿੱਚ ਕਾਫੀ ਭੈਣਾਂ ਦੇ ਮੈਸੇਜ ਆ ਰਹੇ ਨੇ ਵੀ ਸਾਨੂੰ ਇਸ ਕਲਰ ਤੋਂ ਛੱਡ ਕੇ ਹੋਰ ਕਲਰ ਦਿਖਾ ਦਿਓ ਕੋਈ, ਵੀ ਅਸੀਂ ਹੋਰ ਕਲਰ ਸਿਲੈਕਟ ਕਰਾਉਣੇ ਆ। ਇਹ ਆਪਾਂ ਨੇ ਕਰਾਇਆ ਹੋਇਆ ਜੀ ਗ੍ਰੇ ਮਾਊਸ ਜਿਹਾ ਕਲਰ ਹੈ। ਕਾਫੀ ਸੂਟ ਬਣ ਕੇ ਬਾਗੇ, ਵੈਸੇ ਇਹ ਤਾਂ ਮੈਂ ਪੈਕ ਕਰਤਾ ਸੀ, ਮੈਂ ਕਿਹਾ ਵੀ ਬਹੁਤ ਵਾਰ ਵੀਡੀਓ ਬਣ ਗਈ ਇਹ ਸੂਟਾਂ ਦੀ। ਤੇ ਹੁਣ ਜਿਹੜੇ ਇਹਦੇ ਕਲਰ ਨੇ ਜੀ ਆਪਾਂ ਉਹ ਦਿਖਾਉਣੇ ਨੇ, ਭੈਣਾਂ ਦੇ ਮੈਸੇਜ ਆ ਰਹੇ ਨੇ। ਸ਼ਾਈਨਿੰਗ ਵਾਲੀ ਵਧੀਆ ਫੈਬਰਿਕ ਹੈ ਜੀ ਇਹ। ਲਓ ਜੀ, ਇਹਦੇ ਗਲੇ ਤੇ ਇਸ ਤਰ੍ਹਾਂ ਦਾ ਕੰਮ ਮਿਲੂਗਾ ਤੁਹਾਨੂੰ ਤੇ ਜਿਹੜਾ ਹੈਗਾ ਘੇਰ ਦਾ ਕੰਮ ਹੋਊਗਾ ਇਸ ਤਰ੍ਹਾਂ ਦਾ। ਇਹ ਇਸ ਤਰ੍ਹਾਂ ਇਹਦੀ ਬਾਜੂ ਤੇ ਵੀ ਤੁਹਾਨੂੰ ਸੇਮ ਫਲਾਵਰ ਮਿਲੂਗਾ। ਲਓ ਜੀ, ਇਹ ਤੁਸੀਂ ਇਹ ਸੂਟ ਦਿਖਾਉਣ ਦਾ ਮੇਰਾ ਮਤਲਬ ਕੀ ਹੈ ਜੀ, ਇਹਦੇ ਵਿੱਚ ਜਿਹੜੇ ਕਲਰ ਨੇ ਵੀ ਤੁਸੀਂ ਇਹੀ ਡਿਜ਼ਾਈਨ ਹੋਰ ਕਲਰਾਂ ਤੇ ਕਰਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਇਸ ਹੋਰ ਕਲਰਾਂ ਤੇ ਹੋਰ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਉਹ ਤੁਹਾਡੀ ਚੁਆਇਸ ਹੈ। ਲਓ ਜੀ, ਇਹਦੇ ਨਾਲ ਆਪਾਂ ਨੇ ਟਾਈ ਡਾਈ ਰੱਖਿਆ ਜੀ ਦੁਪੱਟਾ, ਦੇਖੋ ਇਸ ਤਰ੍ਹਾਂ ਦਾ। ਸਾਰੇ ਕਲਰ ਸੂਟ ਵਾਲੇ ਲੈ ਕੇ ਆਪਾਂ ਨੇ ਟਾਈ ਡਾਈ ਦੁਪੱਟਾ ਦਿੱਤਾ ਹੈਗਾ, ਕੀਤਾ ਹੈਗਾ ਜੀ। ਟਾਈ ਡਾਈ ਨਾਲ ਦੀ ਹੀ ਆਪਾਂ ਨੇ ਜਿਹੜੀ ਹੈਗੀ ਹੈ ਬਰੀਕ ਬਰੀਕ ਲੇਸ ਫਿਨਿਸ਼ਿੰਗ ਦਿੱਤੀ ਹੈ। ਇੱਕ ਭੈਣਾਂ ਨੂੰ ਰਿਕੁਐਸਟ ਹੈ ਜੀ, ਤੁਸੀਂ ਮੈਸੇਜ ਕਰਕੇ ਛੱਡ ਦਿਆ ਕਰੋ ਜੀ। ਹੁਣ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੈ ਨਾ ਸਾਡਾ ਕੰਮ ਰੁਕਿਆ ਪਿਆ ਤੀ, ਅਸੀਂ ਵੀ ਥੋੜ੍ਹਾ ਜਿਹਾ ਬਿਜੀ ਹਾਂ, ਸਾਰਿਆਂ ਦੇ ਪਾਰਸਲ ਭੇਜਣੇ ਨੇ, ਫੋਨ ਚੱਕਣ ਦਾ ਟਾਈਮ ਨਹੀਂ ਹੁੰਦਾ।
ਅਸੀਂ ਮੈਸੇਜ ਦਾ ਜਦੋਂ ਵਿਹਲੇ ਹੁੰਦੇ ਹਾਂ ਜੀ, ਤੁਹਾਨੂੰ ਰਿਪਲਾਈ ਜ਼ਰੂਰ ਦੇਵਾਂਗੇ। ਲਓ ਜੀ, ਦੇਖੋ ਜੀ, ਇਸ ਤਰ੍ਹਾਂ ਦਾ ਇਹ ਟਾਈ ਡਾਈ ਦੁਪੱਟਾ ਹੋ ਗਿਆ। ਇਹਦੇ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ। ਇਹ ਵਿਦ ਦੁਪੱਟਾ ਤੁਹਾਨੂੰ 3500 ਪਏਗਾ ਜੀ। ਜੇ ਤੁਸੀਂ ਕੋਈ ਹੋਰ ਵਰਕ, ਹੈਂਡ ਵਰਕ ਵਗੈਰਾ, ਜਿਵੇਂ ਮੇਰੇ ਵਾਲਾ ਸੂਟ ਬਣਿਆ ਹੋਇਆ ਹੈ ਨਾ, ਜਿਹੜਾ ਮੈਂ ਜਾਗੋ ਤੇ ਪਾਇਆ ਸੀ, ਕਾਫੀ ਭੈਣਾਂ ਦੇ ਮੈਸੇਜ ਆ ਰਹੇ ਨੇ, ਜੇ ਤੁਸੀਂ ਉਹ ਇਸੇ ਫੈਬਰਿਕ ਤੇ, ਉਹ ਵੀ ਔਰਗੈਂਜਾ ਤੇ ਹੈ, ਪਰ ਉਹ ਪਲੇਨ ਤੇ ਹੈ, ਇਹ ਥੋੜ੍ਹੀ ਜਿਹੀ ਲਾਈਨਾਂ ਵਾਲੀ ਹੈ। ਜੇ ਤੁਸੀਂ ਇਹ ਤੇ ਕਰਵਾਉਣਾ ਚਾਹੋਗੇ ਉਹ, ਪਰ ਹੈਂਡ ਵਰਕ ਦਾ ਸੂਟ ਰੈਡੀ ਹੋਇਆ, ਉਹਦਾ ਪ੍ਰਾਈਜ਼ ਹੈ ਜਿਹੜਾ ਅਲੱਗ ਤੋਂ ਹੋਏਗਾ। ਇਸ ਸੂਟ ਦਾ ਪ੍ਰਾਈਜ਼ ਦਾ 3500 ਰੁਪਏ ਰਹੇਗਾ ਵਿਦ ਦੁਪੱਟਾ ਜੀ, ਇਸੇ ਫੈਬਰਿਕ ਤੇ। ਲਓ ਜੀ, ਹੁਣ ਆਪਾਂ ਇਹਦੇ ਕਲਰ ਦਿਖਾ ਦਈਏ ਤੁਹਾਨੂੰ ਪਹਿਲਾਂ। ਇਹਦਾ ਸੈਕਿੰਡ ਕਲਰ ਆਊਗਾ ਜੀ ਪਿੰਕ ਕਲਰ। ਦੇਖੋ, ਇਹ ਆਪਾਂ ਕੋਈ ਵੀ ਕਲਰ ਡਾਈ ਨਹੀਂ ਕਰਾਇਆ ਜੀ, ਡਾਈ ਹੋਏ ਹੋਏ ਕਲਰ ਨੇ। ਦੇਖੋ, ਲਓ ਜੀ, ਲਾਈਨਾਂ ਵਾਲੀ ਫੈਬਰਿਕ ਰਹੂਗੀ। ਦੇਖੋ, ਇਸ ਤਰ੍ਹਾਂ ਦੀ ਲਾਈਟ ਪਿੰਕ ਜਿਹਾ ਕਲਰ ਹੈ। ਇਹਦੇ ਉੱਪਰ ਨਾ ਜੇ ਆਪਾਂ ਇਹ ਵਰਕ ਕਰਵਾਈਏ, ਬਹੁਤ ਸੋਹਣਾ ਜਚੇਗਾ, ਬਹੁਤ ਸੋਹਣੀ ਚੀਜ਼ ਬਣੂਗੀ। ਇਹਦੇ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ। ਸੈਕਿੰਡ ਕਲਰ ਇਹਦਾ ਪਿੰਕ ਵਾਲਾ ਆ ਗਿਆ ਜੀ। ਤੇ ਇਸ ਤੋਂ ਬਾਅਦ ਜਿਹੜੇ ਵੀ ਕਲਰ ਨੇ ਇਹਦੇ ਵਿੱਚ, 8-10 ਕਲਰ ਨੇ ਮੈਨੂੰ ਲੱਗਦਾ। ਇਹ ਦੋ ਸੂਟ ਨੇ ਆਪਣੇ ਕੋਲੇ ਪਿੰਕ ਕਲਰ ਦੇ, ਜੇ ਕਿਸੇ ਨੇ ਦੋਨੋਂ ਸੇਮ ਬਣਾਉਣੇ ਨੇ। ਅਗਲਾ ਆ ਗਿਆ ਜੀ ਫਰੋਜੀ ਰਾਮਾ ਗ੍ਰੀਨ। ਦੇਖੋ, ਲਓ ਜੀ, ਜੇ ਤੁਸੀਂ ਇਹ ਸਿੰਗਲ ਸੂਟ ਲਓਗੇ ਜੀ ਤਾਂ ਤੁਹਾਨੂੰ 1500 ਦੇ ਵਿੱਚ ਪਊਗਾ, ਵੀ ਬਿਨਾਂ ਵਰਕ ਤੋਂ ਸੂਟ ਲਓਗੇ, ਵਿਦਆਊਟ ਵਰਕ ਤੋਂ। ਅਗਲਾ ਆ ਗਿਆ ਜੀ ਇਹਦਾ ਮੋਰ ਪੰਖੀ, ਸੇਮ ਫੈਬਰਿਕ ਰਹੂਗੀ। ਦੇਖੋ, ਇਹਦਾ ਮੋਰ ਪੰਖੀ ਹੈ, ਸ਼ਾਈਨਿੰਗ ਵਾਲੀ ਫੈਬਰਿਕ ਹੈ। ਤੁਸੀਂ ਤੇ ਆਰੀ ਵਰਕ, ਹੈਂਡ ਵਰਕ, ਕਿਵੇਂ ਮਰਜ਼ੀ ਤੁਸੀਂ ਸੂਟ ਕਰਵਾ ਸਕਦੇ ਹੋ। ਦੇਖੋ ਜੀ, ਅਗਲਾ ਆ ਗਿਆ ਰਾਇਲ ਬਲੂ। ਜਿਹੜਾ ਆਪਾਂ ਰਾਇਲ ਬਲੂ ਸੂਟ ਪਹਿਲਾਂ ਪਾਇਆ ਜੀ, ਉਹ ਤੁਸੀਂ ਇਸੇ ਫੈਬਰਿਕ ਤੇ ਵੀ ਕਰਵਾ ਸਕਦੇ ਹੋ। ਦੇਖੋ ਕਿੰਨਾ ਪਿਆਰਾ ਹੈ, ਸ਼ਾਈਨਿੰਗ ਵਾਲਾ, ਵਧੀਆ ਵਾਲੀ ਔਰਗੈਂਜਾ ਰਹੂਗੀ ਜੀ, ਕੋਈ ਵੀ ਉਹ ਨਹੀਂ ਹੈਗਾ। ਲਓ ਜੀ, ਅਗਲਾ ਆ ਗਿਆ ਗ੍ਰੀਨ, ਮਹਿੰਦੀ ਗ੍ਰੀਨ ਕਲਰ। 8 ਤੋਂ 10 ਕਲਰ ਨੇ। ਅਗਲਾ ਆ ਗਿਆ ਜੀ ਰੈੱਡ ਕਲਰ। ਦੇਖੋ, ਇਸ ਤੋਂ ਬਾਅਦ ਆ ਗਿਆ ਜੀ ਵਾਈਨ ਕਲਰ। ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ। ਜਿਹੜਾ ਵੀ ਮੇਰੀ ਭੈਣ ਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਿਓ। ਅਗਲਾ ਆ ਗਿਆ ਜੀ ਮਹਿਰੂਨ। ਇਸ ਤੋਂ ਬਾਅਦ ਆ ਗਿਆ ਜੀ ਰਸਟ। ਦੇਖੋ ਜੀ, ਇਸ ਤੋਂ ਬਾਅਦ ਆ ਗਿਆ ਜੀ ਰਾਣੀ ਕਲਰ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਇਹਦਾ, ਉਹ ਥੋੜਾ ਜਿਹਾ ਜ਼ਿਆਦਾ ਡਾਰਕ ਸੀਗਾ, ਇਹਦਾ ਫਰਕ ਹੈ। ਇਹ ਤਾਂ ਜਿਹੜਾ ਸੁਖਵੀਰ ਭੈਣ ਦੇ ਪਾਇਆ ਹੋਇਆ ਸੀ, ਸੇਮ ਕਲਰ ਉਹੀ ਹੈ। ਇਹ ਇਸ ਤਰ੍ਹਾਂ ਦਾ ਫਰਕ, ਇੰਨਾ ਫਰਕ ਹੈ ਇਹਨਾਂ ਦਾ, ਲਾਈਟ ਡਾਰਕ ਨੇ। ਦੇਖੋ ਜੀ, ਲਓ ਜੀ, ਤੁਸੀਂ ਇਹਨਾਂ ਤੇ ਕਿਵੇਂ ਵੀ ਸੂਟ, ਕਿਹੜਾ ਵੀ ਮਰਜ਼ੀ ਵਰਕ ਕਰਵਾ ਸਕਦੇ ਹੋ। ਵਿਆਹ ਦੇ ਵਿੱਚ ਪਾਉਣ ਲਈ ਪਾਰਟੀ ਵੀਅਰ ਸੂਟ ਨੇ। ਦੇਖੋ ਜੀ, ਇਹਨਾਂ ਦੇ 2, 4, 6, 8, 9 ਕਲਰ ਨੇ। 10ਵਾਂ ਕਲਰ ਉਹ ਸਕਿਨ ਵਾਲਾ ਜੀ। 10 ਕਲਰ ਆਏ ਹੋਏ ਨੇ। ਜੋ ਵੀ ਤੁਹਾਨੂੰ ਪਸੰਦ ਹੈ, ਮੇਰੀਆਂ ਭੈਣਾਂ ਨੇ ਵਰਕ ਕਰਵਾਉਣਾ, ਵਰਕ ਕਰਵਾ ਲਓ ਜੀ। ਐਦਾਂ ਹੀ ਤੁਸੀਂ ਵਿਦਆਊਟ ਵਰਕ ਤੋਂ ਲੈਣਾ ਚਾਹੁੰਦੇ ਹੋ ਤੁਸੀਂ ਇਹ ਫੈਬਰਿਕ, ਤਾਂ ਤੁਹਾਨੂੰ ਵਿਦਆਊਟ ਵਰਕ ਤੋਂ ਵੀ ਮਿਲ ਜੇਗੀ। ਕੱਲਾ ਬਿਨਾਂ ਵਰਕ ਤੋਂ ਸੂਟ ਰਹੇਗਾ ਜੀ 1500 ਦਾ 5 ਮੀਟਰ। ਕੋਈ ਵੀ ਆਪਾਂ ਇਹ ਡਾਈ ਨਹੀਂ ਕਰਵਾਇਆ ਜੀ, ਡਾਈ ਹੋਏ ਹੋਏ ਕਲਰ ਨੇ।
ਲਓ ਜੀ, ਅਗਲਾ ਆ ਗਿਆ ਜੀ, ਤੁਹਾਨੂੰ ਜ਼ਫੀਰਾ ਸਿਲਕ ਦੇ ਦਿਖਾ ਦਈਏ। ਦੋ ਤਿੰਨ ਕਲਰ ਨੇ ਆਪਣੇ ਕੋਲ ਇਸ ਟਾਈਮ ਜਿਹੜੀ ਹੈ ਨਾ। ਮੈਂ ਤੁਹਾਨੂੰ ਵਰਕ ਥੋੜਾ ਜਿਹਾ ਸੂਟ ਦਿਖਾ ਦਾਂ, ਸਿੰਪਲ ਪ੍ਰਿੰਟ ਇਹ ਵਾਲੀ ਚੀਜ਼ ਤੇ ਜੀ। ਜ਼ਫੀਰਾ ਸਿਲਕ ਦਾ ਨਾ ਇਹ ਪ੍ਰਿੰਟਡ ਸੂਟ ਆਏ ਹੋਏ ਨੇ, ਦੇਖੋ। ਤੇ ਇਹਦਾ ਇਹ ਪਲੇਨ ਸਟੱਫ ਹੈ ਜੀ। ਲਓ ਜੀ, ਪਿੰਕ ਕਲਰ ਹੈ, ਬਹੁਤ ਸੋਹਣਾ ਸਰਦਾਰੀ ਜਿਹਾ ਕਲਰ ਹੈ। ਮੇਰੀਆਂ ਭੈਣਾਂ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਾਂ, ਉਸੇ ਤਰ੍ਹਾਂ ਦੀ ਫੈਬਰਿਕ ਸੇਮ ਹੈ। ਲਓ ਜੀ, ਇਹਦੇ ਵਿੱਚ ਤਿੰਨ ਕਲਰ ਮਿਲ ਜਾਣਗੇ ਤੁਹਾਨੂੰ। ਇੱਕ ਇਹ ਵਾਲਾ ਮਿਲੂਗਾ ਜੀ, ਲਾਈਟ ਸੀ ਗ੍ਰੀਨ ਜਿਹਾ, ਇੱਥੋਂ ਸਹੀ ਦਿਖ ਰਹੇ ਨੇ ਤੁਹਾਨੂੰ। ਲਓ ਜੀ, ਅਗਲਾ ਕਲਰ ਆ ਗਿਆ ਇਹਦਾ ਲਾਈਟ ਪਿੰਕ ਕਲਰ। ਕਿਸੇ ਦੇ ਵੀ ਤੁਸੀਂ ਕਰਵਾ ਸਕਦੇ ਹੋ, ਤਿੰਨ ਕਲਰ ਨੇ। ਇਹ ਥੋੜਾ ਜਿਹਾ ਗਾਜਰੀ ਟੋਨ ਤੇ ਹੈ, ਇਹ ਇਸ ਤਰ੍ਹਾਂ ਦਾ। ਇਹ ਇਸੇ ਫੈਬਰਿਕ ਦਾ, ਜ਼ਫੀਰਾ ਸਿਲਕ ਦਾ ਪਲੇਨ ਫੈਬਰਿਕ ਰਹੂਗਾ ਜੀ। ਜੇ ਤੁਸੀਂ ਪਲੇਨ ਤੇ ਕਰਵਾਉਣਾ, ਕਰਵਾ ਸਕਦੇ ਹੋ। ਲਓ ਜੀ, ਸਰਦਾਰੀ ਲੁੱਕ ਦੇ ਕਲਰ ਨੇ ਬਹੁਤ ਸੋਹਣੇ। ਇਹ ਸੂਟ ਪਊਗਾ ਜੀ ਤੁਹਾਨੂੰ 2000 ਰੁਪਏ ਦਾ ਪਲੇਨ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਜੇ ਤੁਸੀਂ ਵਰਕ ਕਰਵਾਓਗੇ ਤਾਂ ਉਹ ਵਰਕ ਦੇ ਹਿਸਾਬ ਨਾਲ ਰੇਟ ਹੈ ਜਿਹੜਾ ਲੱਗ ਜੂਗਾ। ਲਓ ਜੀ, ਹੁਣ ਆਪਾਂ ਦਿਖਾ ਦਈਏ ਤੁਹਾਨੂੰ, ਇੱਕ ਆਇਆ ਜੀ ਖਾਦੀ ਪਸ਼ਮੀਨਾ, ਇਹ ਨਿਊ ਫੈਬਰਿਕ ਆਈ ਹੈ। ਜੇ ਤੁਸੀਂ ਸਿਲਕ ਪਸ਼ਮੀਨੇ ਤੋਂ, ਸਾਰੇ ਪਸ਼ਮੀਨਿਆਂ ਤੋਂ ਅੱਕੇ ਪਏ ਹੋ ਹਨਾ, ਬਹੁਤ ਸੋਹਣੀ ਚੀਜ਼ ਹੈ। ਲਓ ਜੀ, ਕੋਈ ਇਹਦੇ ਲਾਈਨਿੰਗ ਲਾਉਣ ਦੀ ਲੋੜ ਨਹੀਂ। ਇਹਨੂੰ ਨਾਮ ਖਾਦੀ ਪਸ਼ਮੀਨਾ ਦੇਤਾ, ਪਰ ਇਹ ਬਹੁਤ ਸੌਫਟ ਹੈ। ਲਓ ਜੀ, ਨਿਊ ਫੈਬਰਿਕ ਆਇਆ, ਦੇਖੋ, ਟੂ ਟੋਨ ਵੀ ਹੈ ਇਹ। ਤੇ ਜਿਹੜਾ ਹੈਗਾ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਾਂ ਇਹਦਾ ਸਿੰਪਲ। ਲਓ ਜੀ, ਇਸ ਤਰ੍ਹਾਂ ਦਾ ਜਿਹੜਾ ਹੈਗਾ ਫੈਬਰਿਕ ਰਹੂਗਾ ਜੀ ਇਹ। ਇਹਦੇ ਵਿੱਚ ਖਾਦੀ ਪਸ਼ਮੀਨਾ ਇਹਨੂੰ ਕਿਉਂ ਬੋਲਦੇ ਨੇ? ਇਹਦੇ ਵਿੱਚ ਇਸ ਤਰ੍ਹਾਂ ਖਾਦੀ ਵਾਂਗੂ ਹਲਕੀਆਂ ਲਾਈਨਾਂ ਨੇ, ਬਿਲਕੁਲ ਸੌਫਟ ਫੈਬਰਿਕ ਰਹੂਗਾ ਜੀ। ਤੁਸੀਂ ਸਰਦੀ ਦੇ ਵਿੱਚ ਕਿਵੇਂ ਮਰਜ਼ੀ ਬਿਨਾਂ ਲਾਈਨਿੰਗ ਤੋਂ ਇਹ 'ਤੇ ਹਲਕਾ ਫੁਲਕਾ ਮਸ਼ੀਨ ਵਰਕ ਕਰਵਾ ਕੇ ਘਰ ਦੇ ਵਿੱਚ ਵੀ ਕਿਵੇਂ ਮਰਜ਼ੀ ਪਾ ਸਕਦੇ ਹੋ। ਛੋਟੇ ਮੋਟੇ ਪ੍ਰੋਗਰਾਮਾਂ ਤੇ ਵੀ ਆਪਾਂ ਕਿਵੇਂ ਮਰਜ਼ੀ ਪਾ ਸਕਦੇ ਹਾਂ। ਇਹਦੇ ਵਿੱਚ ਵੀ ਤੁਹਾਨੂੰ ਚਾਰ ਤੋਂ ਪੰਜ ਕਲਰ ਮਿਲ ਜਾਣਗੇ ਜੀ। 1200 ਰੁਪਏ ਇਹ ਸੂਟ ਦਾ ਪ੍ਰਾਈਸ ਰਹੂਗਾ, ਪਲੇਨ ਲਓਗੇ ਜੇ ਤੁਸੀਂ। ਲਓ ਜੀ, ਦੇਖੋ ਜੀ, ਅਗਲਾ ਕਲਰ ਇਹ ਆ ਗਿਆ ਲੈਮਨ ਮਸਟਰਡ ਜਿਹਾ। ਇਸ ਤੋਂ ਬਾਅਦ ਆ ਗਿਆ ਜੀ ਇਹਦਾ ਸੀ ਗ੍ਰੀਨ ਕਲਰ। ਅਗਲਾ ਆਊਗਾ ਜੀ ਇਹਦਾ ਇਸ ਤਰ੍ਹਾਂ ਦਾ ਪਰਪਲ ਤੇ ਰਾਣੀ ਕਲਰ। ਇਹ ਨਵਾਂ ਪਸ਼ਮੀਨਾ ਆਇਆ ਜੀ। ਲਓ ਜੀ, ਚਾਰ ਕਲਰ ਆਏ ਨੇ ਇਹਦੇ ਵਿੱਚ। 1200 ਰੁਪਏ ਇੱਕ ਸੂਟ ਦਾ ਪ੍ਰਾਈਸ ਰਹੂਗਾ ਪਲੇਨ ਦਾ। ਜੇ ਤੁਸੀਂ ਵਰਕ ਕਰਵਾਓਗੇ ਤਾਂ ਵਰਕ ਦੇ ਹਿਸਾਬ ਨਾਲ ਤੁਹਾਨੂੰ ਇਹ ਸੂਟ ਨੇ ਜਿਹੜੇ ਲੱਗ ਜਾਣਗੇ। ਲਓ ਜੀ, ਮੇਰੀਆਂ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਸਾਰੀ ਪਲੇਨ ਫੈਬਰਿਕ ਅੱਜ ਜਿਹੜਾ ਹੈਗਾ ਸਿਲਕ ਪਸ਼ਮੀਨਾ ਵਗੈਰਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਪਾ ਦੇਵਾਂਗੇ। ਇੱਕ ਤੁਹਾਨੂੰ ਹੋਰ ਦਿਖਾਉਣਾ ਜੀ ਖਾਦੀ ਸਿਲਕ, ਜਿਹੜੀ ਘੱਟ ਰੇਟ ਦੇ ਵਿੱਚ ਆਈ ਹੋਈ ਹੈ। ਤੇ ਖਾਦੀ ਸਿਲਕ ਪਤਾ ਕੀ ਹੈ, ਇੱਕ ਤਾਂ ਨਾ ਬਹੁਤ ਜ਼ਿਆਦਾ ਕੋਸਟਲੀ ਹੈ ਜਿਹੜੀ ਵਾਈਟ ਆਪਾਂ ਡਾਈ ਕਰਵਾਉਂਦੇ ਆ। ਇੱਕ ਜਿਹੜੀ ਡਾਈ ਹੋਈ ਹੋਈ ਮਿਲਦੀ ਹੈ ਜੀ, ਉਹ ਥੋੜਾ ਜਿਹਾ ਜਿਵੇਂ 2000 ਦਾ ਸੂਟ ਬਣ ਜਾਂਦਾ ਰਹੇ ਹਨਾ, ਉਸ ਤਰ੍ਹਾਂ ਦਾ। ਇਹ ਉਸ ਤੋਂ ਵੀ ਘੱਟ ਪ੍ਰਾਈਸ ਦੇ ਵਿੱਚ ਆ। ਜੇ ਤੁਸੀਂ ਇਹਨੂੰ ਵਰਕ ਕਰਵਾਓਗੇ ਤਾਂ ਬਹੁਤ ਵਧੀਆ ਫੈਬਰਿਕ ਹੈ, ਜਿਹੜੀ ਨਾਰਮਲ ਰੇਂਜ ਦੇ ਵਿੱਚ ਪੈ ਜੂਗੀ ਤੁਹਾਨੂੰ। ਲਓ ਜੀ, ਜੇ ਤੁਸੀਂ ਇਹਨੂੰ ਪਲੇਨ ਸੂਟ ਲਾਓਗੇ, ਇਹ ਹੈ ਸ਼ਾਈਨਿੰਗ ਵਾਲੀ ਹੈ, ਦੇਖੋ ਸੇਮ ਖਾਦੀ ਵਾਲਾ ਇਹਦੇ ਵਿੱਚ ਸਟੱਫ ਰਹੂਗਾ, ਉਸ ਤਰ੍ਹਾਂ ਲਾਈਨਾਂ ਬਣੀਆਂ ਹੋਈਆਂ ਨੇ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਤੋਂ ਚਾਰ ਪੰਜ ਕਲਰ ਮਿਲ ਜਾਣਗੇ, ਜੋ ਵੀ ਤੁਹਾਨੂੰ ਪਸੰਦ ਆ। ਇਹ ਤੁਹਾਨੂੰ ਜਿਹੜੀਆਂ ਭੈਣਾਂ ਦੇ ਹਨਾ ਵੀ ਬਾਹਲਾ ਪਿਓਰ 'ਚ ਨਹੀਂ ਜਾਣਾ ਚਾਹੁੰਦੀਆਂ ਜਾਂ ਬਜਟ ਜ਼ਿਆਦਾ ਹੋ ਜਾਂਦਾ, ਉਹਨਾਂ ਦੇ ਲਈ ਬਹੁਤ ਸੋਹਣੀ ਚੀਜ਼ ਹੈ ਇਹ। ਵਿਆਹ ਪ੍ਰੋਗਰਾਮਾਂ ਦੇ ਵਿੱਚ ਤੁਸੀਂ ਆਰਾਮ ਨਾਲ ਕਿਵੇਂ ਮਰਜ਼ੀ ਇਹਨੂੰ ਸੂਟ ਨੂੰ ਪਾ ਸਕਦੇ ਹੋ। ਵੀ ਸੌਫਟ ਹੈ, ਕੋਈ ਹਾਰਡ ਨਹੀਂ ਹੈਗੀ। ਜਦੋਂ ਆਪਾਂ ਪਾਣੀ ਵਿੱਚ ਦੀ ਕੱਢ ਕੇ ਇਹਨੂੰ ਧੋ ਕੇ ਇੱਕ ਵਰਕ ਕਰਾਵਾਂਗੇ ਜਾਂ ਸਿਲਾਈ ਕਰਾਵਾਂਗੇ, ਇਹਨੇ ਵੀ ਸੌਫਟ, ਇਸ ਤੋਂ ਜ਼ਿਆਦਾ ਵੀ ਹੋਰ ਸੌਫਟ ਹੋ ਜਾਣਾ। ਲਓ ਜੀ, ਇਹ ਪਲੇਨ ਸੂਟ ਰਹੂਗਾ ਜੀ ਤੁਹਾਨੂੰ 1000 ਰੁਪਏ ਦਾ, 5 ਮੀਟਰ। ਜੇ ਤੁਸੀਂ ਤੇ ਵਰਕ ਕਰਵਾਓਗੇ ਤਾਂ ਉਸ ਹਿਸਾਬ ਦੇ ਨਾਲ ਲੱਗ ਜੂਗਾ। ਲਓ ਜੀ, ਅਗਲਾ ਕਲਰ ਆ ਗਿਆ ਇਹਦਾ ਇਹ ਵਾਲਾ। ਲਓ ਜੀ, ਦੇਖੋ, ਸ਼ਾਈਨਿੰਗ ਮਿਲੂਗੀ ਹਲਕੀ ਹਲਕੀ, ਪੰਜ ਤੋਂ ਛੇ ਕਲਰ ਨੇ। ਅਗਲਾ ਆ ਗਿਆ ਜੀ ਮਹਿੰਦੀ ਕਲਰ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਇਹਦਾ ਕੌਫੀ, ਛੇ ਕਲਰ ਨੇ ਇਹਦੇ ਵਿੱਚ ਵੀ। ਅਗਲਾ ਆ ਗਿਆ ਜੀ ਮਸਟਰਡ, ਇਸ ਤਰ੍ਹਾਂ ਦਾ ਔਰੇਂਜ ਮਸਟਰਡ ਜਿਹਾ। ਇਸ ਤੋਂ ਬਾਅਦ ਆਊਗਾ ਜੀ ਥੋੜਾ ਜਿਹਾ ਵਾਈਨ ਟੋਨ ਤੇ। ਛੇ ਕਲਰ ਇਹਦੇ ਮਿਲ ਜਾਣਗੇ ਜੀ ਤੁਹਾਨੂੰ। 1000 ਰੁਪਏ ਇੱਕ ਸੂਟ ਦਾ ਪ੍ਰਾਈਸ ਹੈ। ਬਾਕੀ ਮੇਰੀਆਂ ਭੈਣਾਂ ਨੇ ਜੋ ਵੀ ਵਰਕ ਕਰਵਾਉਣਾ ਤਾਂ ਤੁਸੀਂ ਨਾਰਮਲ ਰੇਂਜ ਦਾ। ਦੇਖੋ ਜੀ, ਹਰੇਕ ਪ੍ਰੋਗਰਾਮ ਤੇ ਆਪਾਂ ਹੈਵੀ ਸੂਟ ਵੀ ਨਹੀਂ ਪਾ ਸਕਦੇ ਹਨਾ। ਆਪਾਂ ਨੂੰ ਬਸ ਮੇਨ ਮੇਨ ਇੱਕ ਦੋ ਜਾਗੋ ਵਗੈਰਾ ਜਾਂ ਬਰਾਤ ਵਗੈਰਾ ਤੇ ਆਪਾਂ ਪਾ ਸਕਦੇ ਹਾਂ। ਉਸ ਤੋਂ ਬਾਅਦ ਤਾਂ ਆਪਾਂ ਨੂੰ ਨਾਰਮਲ ਸੂਟ ਹੀ ਚਾਹੀਦੇ ਨੇ ਹਨਾ। ਲਓ ਜੀ, ਇਹ ਹੋ ਗਏ। ਇਸ ਤੋਂ ਬਾਅਦ ਆਪਾਂ ਦਿਖਾਉਂਦੇ ਹਾਂ ਜੀ ਸਿਲਕ ਪਸ਼ਮੀਨਾ। ਅੱਜ ਵਾਲੀ ਵੀਡੀਓ ਕਾਫੀ ਲੰਬੀ ਹੋਊਗੀ। ਲਓ ਜੀ, ਪਿਸਤਾ ਕਲਰ ਆ ਗਿਆ। ਇਹਦਾ ਪ੍ਰਾਈਸ ਰਹੂਗਾ ਜੀ 1350। ਇਹ ਤਾਂ ਸਟੱਫ ਦਿਖਾਉਣ ਦੀ ਲੋੜ ਨਹੀਂ, ਮੇਰੀਆਂ ਭੈਣਾਂ ਨੂੰ ਸਾਰਾ ਹੀ ਪਤਾ ਹੈ ਨਾ। ਅਗਲਾ ਆ ਗਿਆ ਜੀ ਇਸ ਤਰ੍ਹਾਂ ਦਾ ਮਹਿੰਦੀ ਤੇ ਰਸਟ ਦਾ। ਹੁਣ ਤੁਸੀਂ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਬੁੱਕ ਕਰ ਲਿਓ। ਇਹ ਆ ਗਿਆ ਜੀ ਮਹਿੰਦੀ ਤੇ ਰਾਣੀ ਦਾ। ਜਿੰਨੇ ਵੀ ਆਪਣੇ ਕੋਲੇ ਸਿਲਕ ਪਸ਼ਮੀਨੇ ਦੇ ਕਲਰ ਨੇ, ਆਪਾਂ ਤੁਹਾਨੂੰ ਦਿਖਾ ਦਿੱਤੇ ਨੇ। ਬਰਬਰੀ ਤੇ ਕਟਰਾਈ ਦਾ ਆਪਾਂ ਕੱਲ ਨੂੰ ਪਾਵਾਂਗੇ ਜੀ। ਅਗਲਾ ਆ ਗਿਆ ਜੀ ਰਸਟ ਕਲਰ, ਦੇਖੋ। ਇਸ ਤੋਂ ਬਾਅਦ ਆ ਗਿਆ ਜੀ ਮਹਿੰਦੀ ਕਲਰ। ਇਹ ਸਾਡੇ ਪਿਛਲੇ ਸਾਲ ਦੇ ਡਿਜ਼ਾਈਨ ਬਣੇ ਹੋਏ ਨੇ ਇਹ ਸੂਟ ਸਾਡੇ ਕੋਲੇ। ਇਹ ਭੈਣ ਦਾ ਬਣਿਆ ਹੋਇਆ ਜੀ। ਇਹ ਵਾਲਾ ਜਿਹੜਾ ਹੈਗਾ ਮਸਟਰਡ ਕਲਰ, ਗੋਲਡਨ ਮਸਟਰਡ, ਇਹ ਮੇਰਾ ਸੂਟ ਬਣਿਆ ਹੋਇਆ। ਅਜੇ ਅਸੀਂ ਕੱਢੇ ਨਹੀਂ ਹੈਗੇ ਪਰ। ਲਓ ਜੀ, ਦੇਖੋ, ਇਹਦਾ 1350 ਪ੍ਰਾਈਸ ਰਹੂਗਾ ਜੀ। ਅਗਲਾ ਆ ਗਿਆ ਜੀ ਮਹਿੰਦੀ ਗ੍ਰੀਨ, ਇਸ ਤਰ੍ਹਾਂ ਦਾ ਪੂਰਾ ਪ੍ਰੋਪਰ ਮਹਿੰਦੀ ਨਹੀਂ, ਪੂਰਾ ਹਰਾ ਹਰਾ। ਦੇਖੋ ਜੀ, ਸ਼ਾਈਨਿੰਗ ਵਾਲੀ ਫੈਬਰਿਕ ਰਹੂਗੀ, ਸਿਲਕ ਪਸ਼ਮੀਨਾ। ਲਓ ਜੀ, ਅਗਲਾ ਆ ਗਿਆ ਇਹਦਾ ਇਸ ਤਰ੍ਹਾਂ ਦਾ ਰਸਟ ਦੇ ਨਾਲ ਰੈੱਡ ਦਾ। ਤੇ ਇਸ ਤੋਂ ਬਾਅਦ ਆ ਗਿਆ ਜੀ ਰਾਣੀ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਮਹਿਰੂਨ। ਬਸ ਸਿਲਕ ਇਹਦਾ ਮਹਿਰੂਨ ਦਾ ਵੀ ਸਾਡੇ ਕੋਲ ਇੱਕੋ ਹੀ ਸੂਟ ਰਹਿ ਗਿਆ। ਇਸ ਤੋਂ ਬਾਅਦ ਆ ਗਿਆ ਜੀ ਨੇਵੀ ਬਲੂ। ਲਓ ਜੀ, ਜਿਹੜੀ ਸਾਰੀ ਫੈਬਰਿਕ ਹੈ ਸਿਲਕ ਪਸ਼ਮੀਨੇ ਦੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਅਲੱਗ-ਅਲੱਗ ਰੇਟ ਦੱਸੇ ਨੇ ਜੀ। ਇਹਦਾ 1350 ਪ੍ਰਾਈਸ ਰਹੂਗਾ ਤੇ ਜਿਹੜੇ ਦੂਸਰੇ ਵੀ ਆਪਾਂ ਤੁਹਾਨੂੰ ਨਾਲ ਨਾਲ ਦੱਸ ਦਿੱਤੇ ਨੇ। ਮੇਰੀਆਂ ਭੈਣਾਂ ਜਲਦੀ ਜਲਦੀ ਵੀਡੀਓ ਸਕਰੀਨਸ਼ਾਟ ਲੈ ਲਿਓ। ਲਓ ਜੀ, ਆਪਾਂ ਸੂਟ ਚੱਕ ਦਈਏ। ਤੁਸੀਂ ਦੁਬਾਰਾ ਤੋਂ ਫਿਰ ਕਲਰ ਨੇ ਜਿਹੜੇ ਆਪਣੇ ਸਿਲੈਕਟ ਕਰ ਲਿਓ, ਵਰਕ ਸਿਲੈਕਟ ਕਰਕੇ ਸਾਨੂੰ ਜ਼ਰੂਰ ਦੱਸਿਓ। ਜਲਦੀ ਜਲਦੀ ਬੁੱਕ ਕਰਵਾ ਲਓ ਜੀ। ਤੇ ਕੁਛ ਲੱਗਦਾ ਵੀ ਇਸ ਵਾਰ ਥੋੜਾ ਜਿਹਾ ਹਨਾ ਠੰਡ ਜ਼ਿਆਦਾ ਪਊਗੀ, ਫਿਰ ਸਾਨੂੰ ਵੀ ਹਰ ਰੋਜ਼ ਹਨਾ ਇੱਕ ਇੱਕ ਸੂਟ ਪਿੱਛੇ ਜਾਣਾ ਔਖਾ ਹੋ ਜਾਂਦਾ।
ਸਾਰੇ ਇਕੱਠੇ ਸੂਟ ਚਲੇ ਜਾਂਦੇ ਨੇ। ਬਾਕੀ ਕਾਰੀਗਰਾਂ ਨੂੰ ਵੀ ਰੋਜ਼-ਰੋਜ਼ ਠੰਡ ਦੇ ਵਿੱਚ ਬਹੁਤ ਔਖਾ ਹੈ ਜੀ ਆਉਣਾ ਜਾਣਾ। ਲਓ ਜੀ, ਇਹ ਆਪਾਂ ਤੁਹਾਨੂੰ ਸਿਲਕ ਪਸ਼ਮੀਨੇ ਦੇ ਜਿਹੜੇ ਸੂਟ ਸੀ ਦਿਖਾ ਦਿੱਤੇ ਨੇ। ਬਾਕੀ ਮੇਰੀਆਂ ਭੈਣਾਂ ਦੇ ਮੈਸੇਜ ਆ ਰਹੇ ਸੀ ਵੀ ਜਿਹਨਾਂ ਤੇ ਵਰਕ ਹੋਇਆ ਹੈ, ਤੁਸੀਂ ਸਾਨੂੰ ਉਹ ਵੀ ਜ਼ਰੂਰ ਦਿਖਾਓ ਵੀਡੀਓ ਦੇ ਵਿੱਚ। ਲਓ ਜੀ, ਜਿਹੜੇ ਵਰਕ ਵਾਲੇ ਸੂਟ ਨੇ, ਅੱਜ ਵੀਡੀਓ ਚਾਹੇ ਲੰਬੀ ਹੋ ਜੇ, ਕੀ ਕਰੀਏ ਫਿਰ ਹੁਣ, ਆਪਾਂ ਤੁਹਾਨੂੰ ਉਹ ਵੀ ਪਾ ਹੀ ਦਈਏ ਵੀਡੀਓ ਦੇ ਵਿੱਚ। ਲਓ ਜੀ, ਜਿਹੜੇ ਵਰਕ ਹੋ ਗਏ ਸੂਟ, ਇਹ ਸਿਲਕ ਪਸ਼ਮੀਨੇ ਦਾ ਸੂਟ ਰਹੂਗਾ ਜੀ ਇਸ ਤਰ੍ਹਾਂ ਦਾ, ਇਹਦੇ ਉੱਪਰ ਆਰੀ ਵਰਕ ਹੋਇਆ ਹੋਇਆ। ਦੇਖੋ, ਇਹ ਤਿਆਰ ਨੇ ਆਪਣੇ ਕੋਲੇ। ਜਿਨ੍ਹਾਂ ਨੂੰ ਜਲਦੀ ਹੈ, ਤੁਸੀਂ ਚਾਹੇ ਅੱਜ ਹੀ ਆਪਣੀ ਪੇਮੈਂਟ ਕਰਕੇ ਕੱਲ੍ਹ ਨੂੰ ਸਾਤੋਂ ਪਾਰਸਲ ਲਗਵਾ ਸਕਦੇ ਹੋ। ਲਓ ਜੀ, ਦੇਖੋ, ਇਸ ਤਰ੍ਹਾਂ ਦੇ ਪੈਨਲ ਬਣੇ ਹੋਏ ਨੇ, ਥ੍ਰੈਡ ਦੇ ਨਾਲ ਆਰੀ ਵਰਕ ਦਾ ਕੰਮ ਹੋਇਆ ਹੋਇਆ ਸਾਰਾ। ਘੇਰ ਤੇ ਕੰਮ ਮਿਲੂਗਾ ਜੀ ਤੁਹਾਨੂੰ। ਇਹ ਬਾਜੂ ਤੇ ਕੰਮ ਆਊਗਾ ਜੀ, ਇਹ ਵਾਲਾ ਘੇਰ ਤੇ ਆਊਗਾ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਿਓ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਵਿਦ 3000 ਰੁਪਏ, ਵਿਦਆਊਟ ਦੁਪੱਟਾ। ਜੇ ਤੁਸੀਂ ਦੁਪੱਟਾ ਐਡ ਕਰਵਾਓਗੇ ਤਾਂ ਦੁਪੱਟੇ ਦੇ ਚਾਰਜਸ ਤੁਹਾਨੂੰ ਅਲੱਗ ਤੋਂ ਲੱਗ ਜਾਣਗੇ ਜੀ। ਅਗਲਾ ਆ ਗਿਆ ਜੀ ਬਲੈਕ। ਇਹ ਅਲੱਗ ਜਿਹੀ ਲੁੱਕ ਦਾ ਸੂਟ ਬਣਿਆ ਹੋਇਆ। ਇਹ ਵੀ ਆਰੀ ਵਰਕ ਦਾ ਸੂਟ ਹੈ, ਗਰਲਸ ਲੁੱਕ ਦਾ ਸੂਟ ਹੈ, ਜਿਹੜੀ ਮੇਰੀ ਭੈਣ ਨੂੰ ਚਾਹੀਦਾ, ਲੈ ਲਓ ਜੀ ਤੁਸੀਂ। ਲਓ, ਇਹ ਵਾਲੀ ਚੀਜ਼ ਗਲੇ ਤੇ ਆ ਗਈ ਜੀ, ਇੱਥੇ ਗਲਾ ਰਹਿ ਜਾਊਗਾ, ਇਹ ਹਿੱਪ ਤੇ ਚਲਾ ਜਾਊਗਾ ਜੀ ਇਹ ਫਲਾਵਰ। ਇਹ ਫਲਾਵਰ ਵੀ ਘੇਰ ਤੇ ਆਊਗਾ। ਲਓ ਜੀ, ਸਾਰਾ ਇਹ ਆਰੀ ਵਰਕ ਦਾ ਹੋਇਆ ਹੈ। ਇਹਦੇ ਤੁਹਾਨੂੰ ਬਾਜੂ ਤੇ ਕੰਮ ਮਿਲੂਗਾ, ਸਲਵਾਰ ਤੇ ਕੰਮ ਨਹੀਂ ਹੈਗਾ ਜੀ ਇਹਦੇ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 2500 ਰੁਪਏ। ਆਰੀ ਵਰਕ ਦਾ ਕੰਮ ਹੋਇਆ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਅਗਲਾ ਆ ਗਿਆ ਜੀ ਰੈੱਡ। ਇਹ ਸਾਡੇ ਕੋਲੇ 15 ਤੋਂ 20 ਸੂਟ ਬਣੇ ਹੋਏ ਤੇ ਆ 5-6 ਹੀ ਰਹਿ ਗਏ। ਇਹ ਵੀ ਸਾਤੋਂ ਵੀਡੀਓ ਨਹੀਂ ਪਾਈਆਂ ਗਈਆਂ, ਇੱਕ ਵਾਰ ਵੀਡੀਓ ਪੈ ਗਈ, ਉਸ ਤੋਂ ਬਾਅਦ ਅਸੀਂ ਵਿਆਹ ਦੇ ਵਿੱਚ ਬਿਜੀ ਹੋ ਗਏ, ਨਹੀਂ ਇਹ ਵੀ ਹੁਣ ਨੂੰ ਸੇਲ ਹੋ ਜਾਂਦੇ। ਲਓ ਜੀ, ਅਗਲਾ ਇਸ ਤਰ੍ਹਾਂ ਦਾ ਆ ਗਿਆ। ਇਹ ਤੁਹਾਨੂੰ ਮਸ਼ੀਨ ਵਰਕ ਦਾ ਸੂਟ ਮਿਲੂਗਾ ਜੀ। ਤੁਸੀਂ ਇਹ ਨਾ ਸੋਚਿਓ ਨਾ ਵੀ ਉਹੀ ਰੇਟ ਮਸ਼ੀਨ ਵਰਕ ਦਾ, ਉਹੀ ਆਰੀ ਦਾ, ਇਹਨਾਂ ਦਾ ਸੇਮ ਰੇਟ ਹੀ ਹੁੰਦਾ ਜੀ। ਹਜੇ ਮਸ਼ੀਨ ਵਰਕ ਦਾ ਰੇਟ ਵੱਧ ਹੁੰਦਾ ਕਿ ਉਹਦੇ ਵਿੱਚ ਕਲਰ ਥ੍ਰੈਡ ਲੱਗ ਜਾਂਦੇ ਨੇ। ਲਓ ਜੀ, ਇਸ ਤਰ੍ਹਾਂ ਇਹਦੇ ਘੇਰ ਤੇ ਕੰਮ ਹੋਊਗਾ। ਘੇਰ ਤੁਸੀਂ ਇਹਦਾ 22 ਤੋਂ 25 ਕਿੰਨਾ ਮਰਜ਼ੀ ਰੱਖ ਸਕਦੇ ਹੋ। ਲਓ ਜੀ, ਇਹ ਵਾਲਾ ਕੰਮ ਮਿਲੂਗਾ ਜੀ ਤੁਹਾਨੂੰ ਇਹਦੀ ਬਾਜੂ ਤੇ। ਸਲਵਾਰ ਤੇ ਕੰਮ ਨਹੀਂ ਹੈਗਾ। ਜੇ ਤੁਸੀਂ ਸਲਵਾਰ ਤੇ ਇਹਦਾ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਵੀ ਰਹੂਗਾ ਜੀ 3000 ਰੁਪਏ। ਜਿਹੜਿਆਂ ਦਾ ਕੰਮ ਜ਼ਿਆਦਾ ਹੈਵੀ ਹੈ ਜੀ, ਉਹਨਾਂ ਦਾ ਰੇਟ ਜ਼ਿਆਦਾ ਹੋਏਗਾ, ਜਿਹੜਿਆਂ ਦਾ ਘੱਟ ਹੈ, ਉਹਨਾਂ ਦਾ ਘੱਟ ਹੋਏਗਾ। ਲਓ ਜੀ, ਅਗਲਾ ਆ ਗਿਆ ਜੀ, ਇਹਦੇ ਗਲੇ ਤੇ ਬਣਿਆ ਹੋਇਆ ਇਕੱਲਾ ਇਹ ਸਰਦਈ ਬਣਿਆ ਹੋਇਆ। ਇਹ ਫੈਬਰਿਕ ਸਾਰੀ ਸਿਲਕ ਪਸ਼ਮੀਨੇ ਦੀ ਰਹੂਗੀ ਜੀ। ਸੌਰੀ, ਮੈਂ ਦੱਸਦਾ ਤੁਹਾਨੂੰ। ਲਓ ਜੀ, ਇਹਦੇ ਇਕੱਲੇ ਗਲੇ ਤੇ ਕੰਮ ਹੋਇਆ ਹੋਇਆ ਜੀ ਇਹ ਵਾਲਾ, ਤੇ ਇਦੋਂ ਬਸ ਬਾਂਹ ਤੇ ਮਿਲੂਗਾ ਤੁਹਾਨੂੰ। ਇਹ ਗਲੇ ਦੇ ਕੰਮ ਵਾਲਾ ਜੀ। ਲਓ ਜੀ, ਜੇ ਤੁਹਾਨੂੰ ਪਸੰਦ ਹੈ, ਲੈ ਕੇ ਸਕਰੀਨਸ਼ਾਟ ਜਲਦੀ ਜਲਦੀ ਆਪਣਾ ਸੂਟ ਹੈ ਜਿਹੜਾ ਬੁੱਕ ਕਰ ਲਓ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 2200 ਰੁਪਏ।
ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਮਹਿਰੂਨ ਕਲਰ। ਬਸ ਮਹਿਰੂਨ ਦੇ ਸਾਡੇ ਕੋਲ ਦੋ ਹੀ ਰਹਿ ਗਏ। ਇਹ ਤੇ ਵੀ ਆਰੀ ਵਰਕ ਹੋਇਆ ਹੋਇਆ ਮੇਰੀਆਂ ਭੈਣਾਂ, ਇੱਕ ਵਰਕ ਹੋਏ ਹੋਏ ਵਾਲਾ ਰਹਿ ਗਿਆ, ਇੱਕ ਬਿਨਾਂ ਵਰਕ ਵਾਲਾ ਰਹਿ ਗਿਆ ਜੀ। ਲਓ ਜੀ, ਇਹਨੂੰ ਤੁਸੀਂ, ਤੁਹਾਡੀ ਚੁਆਇਸ ਹੈ, ਜੇ ਤੁਸੀਂ ਲਾਈਨਿੰਗ ਲਾਉਣੀ ਚਾਹੁੰਦੇ ਹੋ ਤਾਂ ਲਾ ਵੀ ਸਕਦੇ ਹੋ, ਨਹੀਂ ਲਾਉਣੀ ਨਾ ਵੀ ਲਾਇਓ। ਇਹ ਦੇਖੋ ਜੀ, ਇਹਦਾ ਉੱਪਰ ਤੱਕ ਜਰੀ ਦਾ ਕੰਮ ਹੋਇਆ ਹੋਇਆ ਜੀ, ਇਸ ਤਰ੍ਹਾਂ ਘੇਰ ਤੇ ਕੰਮ ਹੋਇਆ ਹੋਇਆ ਪੂਰਾ ਹੈਵੀ। ਬਾਜੂ ਤੇ ਕੰਮ ਮਿਲੂਗਾ ਤੁਹਾਨੂੰ। ਦੇਖੋ ਜੀ, ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 2500 ਰੁਪਏ। ਬਿਨਾਂ ਦੁਪੱਟਿਆਂ ਤੋਂ ਰੇਟ ਦੱਸੇ ਜਾ ਰਹੇ ਨੇ ਜੀ। ਦੁਪੱਟਾ ਨਾਲ ਐਡ ਹੋਊਗਾ ਤਾਂ ਅਸੀਂ ਦੁਪੱਟੇ ਦਾ ਰੇਟ ਦੱਸਾਂਗੇ। ਜਿਹੜੇ ਸੂਟ ਨਾਲ ਦੁਪੱਟਾ ਨਹੀਂ ਹੈਗਾ, ਉਹਦਾ ਰੇਟ ਅਸੀਂ ਨਹੀਂ ਦੱਸਦੇ। ਲਓ ਜੀ, ਅਗਲਾ ਆ ਗਿਆ ਜੀ ਮਹਿੰਦੀ ਕਲਰ। ਬਹੁਤ ਪਿਆਰਾ ਕਲਰ ਹੈ, ਮੇਰਾ ਜੀ ਕਰਦਾ ਇਹ ਸੂਟ ਮੈਂ ਬਣਾ ਲਾਂ, ਕੀ ਕਰੀਏ। ਲਓ ਜੀ, ਮਹਿੰਦੀ ਕਲਰ ਹੈ, ਇਸ ਤਰ੍ਹਾਂ ਇਹਦੇ ਉੱਪਰ ਕੰਮ ਹੋਇਆ ਹੈ। ਇਹ ਅਸੀਂ ਨੇ ਔਰਗੈਂਜਾ ਤੇ ਵੀ ਬਹੁਤ ਸੋਹਣਾ ਕੰਮ ਕਰਕੇ ਦਿੱਤਾ ਕਾਫੀ ਸੂਟਾਂ ਤੇ। ਲਓ ਜੀ, ਅਗਲਾ ਇਹਦਾ ਬਾਜੂ ਤੇ ਕੰਮ ਆਊਗਾ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਓ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਪਣੇ ਸੂਟ ਨੇ ਜਿਹੜੇ ਬੁੱਕ ਕਰ ਲਓ। ਇਹ ਸੂਟ ਦਾ ਪ੍ਰਾਈਸ ਵੀ 2200 ਰੁਪਏ ਰਹੇਗਾ। ਲਓ ਜੀ, ਸਿਲਕ ਪਸ਼ਮੀਨੇ ਦੇ ਆਪਾਂ ਜਿਹੜੇ ਵੀ ਵਾਲਾ ਡਿਜ਼ਾਈਨ ਬਣਿਆ ਹੋਇਆ ਤੁਸੀਂ ਪਹਿਲਾਂ ਦੇਖਿਆ ਹੋਊ, ਇਹਦੇ ਸਲਵਾਰ ਤੇ ਇੱਕ ਸ਼ਰਟ ਦੇ ਬਸ ਐਦਾਂ ਹੀ ਦੋ ਪੈਨਲ ਜਾਣਗੇ ਜੀ, ਤੇ ਬਾਜੂ ਤੇ ਵੀ ਐਦਾਂ ਹੀ ਕੰਮ ਰਹੂਗਾ ਬਸ ਇਹ ਵਾਲੇ ਪੈਨਲ ਦਾ, ਤੇ ਇਹਦੀ ਨਾ ਸਲਵਾਰ ਤੇ ਕੰਮ ਹੈਵੀ ਹੋਏਗਾ। ਤੁਸੀਂ ਪਹਿਲਾਂ ਪਿਛਲੇ ਸਾਲ ਮੇਰੀ ਭਾਬੀ ਨੇ ਬਣਾਇਆ ਸੀ, ਉਹਦੇ ਨਾਲ ਦਾ ਸੂਟ ਬਣਿਆ ਹੋਇਆ। ਦੇਖੋ, ਸਲਵਾਰ ਤੇ ਇਸ ਤਰ੍ਹਾਂ ਦੇ ਤੁਹਾਨੂੰ ਗੁਲਾਬ ਦੇ ਜਿਹੜੇ ਫੁੱਲ ਮਿਲਣਗੇ। ਮੈਂ ਕੋਸ਼ਿਸ਼ ਕਰੂੰਗੀ ਵੀ ਜੇ ਮੈਨੂੰ ਪਿਕ ਮਿਲ ਗਈ, ਮੈਂ ਤੁਹਾਨੂੰ ਲਾ ਕੇ ਦਊਂਗੀ ਜ਼ਰੂਰ ਇਹਦੇ ਨਾਲ। ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਓ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 2000 ਰੁਪਏ ਰਹੂਗਾ ਜੀ। ਇਸ ਤੋਂ ਬਾਅਦ ਇਸੇ ਡਿਜ਼ਾਈਨ ਦਾ ਆ ਗਿਆ ਜੀ ਲੈਮਨ ਕਲਰ। ਇਹਦਾ ਵੀ ਸੇਮ ਹੀ ਹੈ, ਬਸ ਇਹਦੀ ਆਪਾਂ ਤੁਹਾਨੂੰ ਸਲਵਾਰ ਦਾ ਕੰਮ ਦਿਖਾ ਦਿੰਦੇ ਆ। ਇਹ ਬਾਜੂ ਤੇ ਵੀ ਸੇਮ ਕੰਮ ਰਹੂਗਾ ਤੇ ਇਹਦਾ ਆਪਾਂ ਸਲਵਾਰ ਦਾ ਕੰਮ ਦਿਖਾ ਦਈਏ ਤੁਹਾਨੂੰ। ਲਓ ਜੀ, ਇਸ ਤਰ੍ਹਾਂ ਸਲਵਾਰ ਤੇ ਵੀ ਇਹ ਵਾਲਾ ਕੰਮ ਮਿਲੂਗਾ ਜੀ। ਇਹਦਾ ਤੁਹਾਨੂੰ ਕੋਈ ਚੱਕਰ ਨਹੀਂ ਹੈਗਾ, ਘੇਰ ਕਿੰਨਾ ਮਰਜ਼ੀ ਰੱਖੋ, ਲੈਂਥ ਕਿੰਨੀ ਮਰਜ਼ੀ ਰੱਖੋ, ਕਿਉਂ ਇਹ ਕਿਹੜਾ ਐ ਵੀ ਘੱਟ ਵੱਧ ਜਾਊਗਾ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਇਹਦਾ ਅਗਲਾ ਗਾਜਰੀ ਕਲਰ। ਦੇਖੋ ਜੀ, ਲਓ ਜੀ, ਇਹ ਵਾਲਾ ਗਾਜਰੀ ਕਲਰ ਆ ਗਿਆ। ਇਹ ਵੀ ਸਿਲਕ ਪਸ਼ਮੀਨੇ ਦਾ ਹੀ ਆ। ਇਹ ਕੰਮ ਘੇਰ ਤੇ ਹੋਇਆ ਹੋਇਆ ਜੀ। ਇਸ ਤੋਂ ਬਾਅਦ ਇਹ ਵਾਲੀ ਬੇਲ ਬਣੀ ਹੈ ਬਾਜੂ ਤੇ। ਲਓ ਜੀ, ਸਾਰੇ ਇਹਨਾਂ ਸੂਟਾਂ ਦਾ ਵੀ 2000 ਪ੍ਰਾਈਸ ਰਹੂਗਾ ਜੀ, ਇਹਦਾ ਵੀ, ਉਹ ਜਿਹੜਾ ਤੁਹਾਨੂੰ ਲੈਮਨ ਵਾਲਾ ਦਿਖਾਤਾ ਉਹਦਾ ਵੀ ਮੈਂ। ਲਓ ਜੀ, ਅਗਲਾ ਆ ਗਿਆ ਇਹ ਰਾਮਟੈਕਸ ਦੇ ਪਸ਼ਮੀਨੇ ਤੇ ਬਣਿਆ ਹੋਇਆ ਜੀ ਮਸਟਰਡ ਕਲਰ। ਇਹ ਸੈਂਟਰ ਦੇ ਵਿੱਚ ਤਿੰਨ ਫਲਾਵਰ ਹੀ ਰਹਿਣਗੇ। ਲਓ ਜੀ, ਦੇਖੋ, ਇਸ ਤਰ੍ਹਾਂ ਇਹ ਸੈਂਟਰ ਦੇ ਵਿੱਚ ਤਿੰਨ ਫਲਾਵਰ ਰਹਿਣਗੇ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ। ਇਹ ਰਾਮਟੈਕਸ ਦਾ ਪਸ਼ਮੀਨਾ, ਮਸਟਰਡ ਕਲਰ ਹੈਗਾ, ਟੂ ਟੋਨ ਹੀ ਹੈ ਇਹ ਵੀ। ਇਹ ਰਾਮਟੈਕਸ ਦਾ ਪਸ਼ਮੀਨਾ ਆ ਗਿਆ ਜੀ। ਲਓ ਜੀ, ਚਲੋ ਜੀ, ਅੱਜ ਵੀਡੀਓ ਕਾਫੀ ਲੰਬੀ ਹੋ ਗਈ। ਆਪਾਂ ਨੇ ਜੋ ਵੀ ਸਿਲਕ ਪਸ਼ਮੀਨੇ ਦੇ ਵਿੱਚ ਵਰਕ ਵਾਲੇ ਸੂਟ ਸੀ, ਪਲੇਨ ਫੈਬਰਿਕ ਦੀ ਸਾਰੀ ਦਿਖਾ ਦਿੱਤੀ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ। ਪਲੇਨ ਫੈਬਰਿਕ ਤੇ ਵਰਕ ਕਰਵਾਉਣਾ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ ਜੀ। ਮੈਨੂੰ ਪੂਰੀ ਉਮੀਦ ਹੈ ਮੇਰੇ ਵਰਕ ਤੇ ਪਲੇਨ ਸੂਟ ਕਲਰ ਪਸੰਦ ਆਏ ਹੋਣਗੇ। ਮਿਲਦੇ ਆ ਕੱਲ੍ਹ ਨੂੰ ਸੋਹਣੇ ਜਿਹੇ ਸੂਟਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।